ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਓ ਮਹਾਰਾਜ, ਜਿਨ੍ਹਾਂ ਦੀ ਬਾਣੀ ਭਾਈ ਆਸਾ ਰਾਗ ਚੱਲ ਰਿਹਾ ਹੈ। ਆਸਾ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੇ ਸੱਤ ਸ਼ਬਦ ਸੰਪੂਰਨ ਹੋਏ ਹਨ। ਤਿੰਨ ਸੌ ਇਕਵੰਜਾ ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਸੁਭਾਇਮਾਨ ਹੈ। ਆਓ ਭਾਈ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਵਸਥਾਰੀ, ਰਾਮ ਨਾਮ ਫਲ ਹੁਆ। ਤਿਸ ਰੂਪ ਨਾ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕਹਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭਾਈ ਬਚਨ ਕਰਦੇ ਹਨ, ਸ਼ਬਦ ਦੀ ਰਮਤਾ ਕਰਦੇ ਹਨ। ਕਰਮ ਕਰਤੂਤ ਬੇਲ ਵਿਸਥਾਰੀ, ਰਾਮ ਨਾਮ ਫਲ ਹੁਆ। ਕਹਿੰਦੇ ਇਹ ਭਾਈ, ਜਿਹੜਾ ਜਗਿਆਸੂ, ਜਿਹੜਾ ਭਗਤ ਗੁਰਮੁਖ ਜਨ, ਉਹ ਮਾਲਕ ਦੇ ਗੁਣਾਂ ਨੂੰ ਇਕੱਤਰ ਕਰਦਾ ਹੈ। ਹਰੀ ਪ੍ਰਮਾਤਮਾ ਦੀ ਬੰਦਗੀ ਸੇਵਾ ਤੇ ਬੰਦਗੀ ਸਿਮਰਨ ਦੇ ਨਾਲ ਉਹ ਸੱਚੇ ਨਾਮ ਦੀ ਪ੍ਰਾਪਤੀ ਕਰ ਲੈਂਦਾ ਹੈ। ਤੇ ਮਹਾਰਾਜ ਜੀ ਇਸ ਪਰਥਾਏ ਬਚਨ ਕਰਦੇ ਨੇ, ਕਹਿੰਦੇ ਜਿਵੇਂ ਇੱਕ ਬੇਲ ਜਿਹੜੀ ਹੈ ਨਾ, ਕਰਤੂਤ ਬੇਲ ਵਿਸਥਾਰੀ, ਕਹਿੰਦੇ ਉਹ ਆਪਣਾ ਵਿਸਥਾਰ ਕਰਦੀ ਹੈ। ਇੱਕ ਵੇਲ ਜਿਹੜੀ ਹੈ ਉਹ ਸਹਿਜੇ ਸਹਿਜੇ ਵੇਲ ਜਿਹੜੀ ਆ ਉਹ ਆਪਣੀਆਂ ਪੁੰਗਰੀਆਂ ਜਿਹੜੀਆਂ ਰਤਨਾਂ ਦੇ ਨਾਲ, ਲੰਬੀਆਂ ਟਾਹਣੀਆਂ ਦੇ ਨਾਲ ਉਹ ਸਾਰੇ ਕਿਤੇ ਖਿੱਲਰ ਜਾਂਦੀ ਹੈ ਅਤੇ ਉਹਦੇ ਤੇ ਫਿਰ ਸਹਿਜੇ ਸਹਿਜੇ ਫਲ ਲੱਗਦਾ, ਜਿਵੇਂ ਸਬਜ਼ੀਆਂ ਦੀ ਵੇਲ ਹੁੰਦੀ ਹੈ, ਉੱਤੇ ਸਬਜ਼ੀਆਂ ਦੇ ਫਲ ਲੱਗਦੇ ਹਨ। ਇਸੇ ਤਰ੍ਹਾਂ ਹੀ ਇੱਕ ਇੱਕ ਨਾਮ ਦੀ ਮਹਾਰਾਜ ਜੀ ਕਹਿੰਦੇ ਵੇਲ ਹੈ। ਪਾਤਸ਼ਾਹ ਜੀ ਕਹਿੰਦੇ ਜਦੋਂ ਮਨੁੱਖ ਨਾਮ ਦਾ ਬੀਜ ਬੀਂਦਾ ਹੈ ਨਾ, ਮਨ ਰੂਪੀ ਧਰਤੀ ਦੇ ਉੱਤੇ, ਮਨ ਰੂਪੀ ਧਰਤੀ ਦੇ ਉੱਤੇ ਸ਼ੁਭ ਗੁਣਾ ਰੂਪੀ ਮਹਾਰਾਜ ਜੀ ਕਹਿੰਦੇ ਬੀਜ ਬੀਜਦਾ ਹੈ, ਉਹਦਾ ਸਿਮਰਨ ਕਰਕੇ ਇਸ ਵੇਲ ਨੂੰ ਮਹਾਰਾਜ ਜੀ ਕਹਿੰਦੇ ਨਾਮ ਨੂੰ ਜਲ ਸਿੰਚਦਾ ਹੈ। ਫਿਰ ਮਹਾਰਾਜ ਜੀ ਕਹਿੰਦੇ ਵੇਲ ਨੂੰ ਨਾਮ ਰੂਪੀ ਫਲ ਲੱਗਦਾ, ਨਾਮ ਫਲ ਹੁਆ। ਮਹਾਰਾਜ ਜੀ ਕਹਿੰਦੇ ਇਸ ਵੇਲ ਨੂੰ ਫਿਰ ਨਾਮ ਰੂਪੀ ਫਲ ਲੱਗਦਾ, ਮਨੁੱਖ ਰੂਪੀ ਵੇਲ ਨੂੰ। ਕਹਿੰਦੇ ਉਹ ਫਲ ਜਿਹੜਾ ਫਿਰ ਆਨੰਦ ਬਖਸ਼ਦਾ। ਤਿਸ ਰੂਪ ਨਾ ਰੇਖ ਅਨਾਹਦ ਵਾਜੈ ਸ਼ਬਦ ਨਿਰੰਜਨ ਕੀਆ। ਕਹਿੰਦੇ ਫਿਰ ਅੰਦਰ ਉਹ ਮਾਲਕ ਦਾ ਮਹਾਰਾਜ ਜੀ ਕਹਿੰਦੇ ਕੋਈ ਰੂਪ ਰੇਖ ਨਹੀਂ ਹੈ, ਉਹਦੀ ਮਹਾਰਾਜ ਜੀ ਕਹਿੰਦੇ ਅੰਦਰ ਅਨਾਹਦ ਵਾਜੇ ਵੱਜਦੇ ਹਨ। ਉਹ ਰੂਪ ਰੇਖ ਤੋਂ ਪਰੇ ਆ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਉਹਦੇ ਰੂਪ ਹਨ, ਗਿਣਤੀ ਤੋਂ ਪਰਾਂ। ਪਰ ਜਿਸ ਵੇਲੇ ਇਹ ਨਾਮ ਰੂਪੀ ਬੀਜ ਉਗਦਾ ਹੈ ਨਾ, ਇਸ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਇਹ ਨਾਮ ਦਾ ਫਲ ਪ੍ਰਾਪਤ ਹੁੰਦਾ ਹੈ, ਫਿਰ ਇਹ ਵਾਜੇ ਹਿਰਦੇ ਵਿੱਚ ਵੱਜਦੇ ਹਨ। ਤੇ ਸਰੂਪ ਨਾ ਰੇਖ ਅਨਾਹਦ ਵਾਜੇ, ਜਿਹੜੇ ਕਿ ਬਾਹਰੋਂ ਵਾਜਾ ਨਹੀਂ ਹਨ, ਜਿਵੇਂ ਬਾਹਰਲੇ ਆਪਾਂ ਵਾਜੇ ਵਜਾਉਂਦੇ ਆ ਉਹਦੀਆਂ ਆਵਾਜ਼ਾਂ ਹਨ। ਇਹ ਮਹਾਰਾਜ ਜੀ ਕਹਿੰਦੇ ਉਹ ਹਿਰਦੇ ਵਿੱਚ ਆਟੋਮੈਟਿਕ ਅਨਾਹਦ ਵਾਜੇ ਵੱਜਦੇ ਹਨ। ਉਹ ਦੁਨੀਆ ਨੂੰ ਨਹੀਂ ਸੁਣਦੇ, ਗੁਰਮੁਖਾਂ ਦੇ ਕੰਨਾਂ ਤੱਕ ਉਹਨਾਂ ਦੀ ਆਵਾਜ਼ ਹਿਰਦੇ ਤੱਕ ਆਨੰਦ ਬਖਸ਼ਦੀ ਹੈ, ਜਿਹਨੂੰ ਬ੍ਰਹਮ ਆਨੰਦ ਕਹਿੰਦੇ ਹਨ। ਇਸ ਰੂਪ ਨਾ ਰੇਖ ਅਨਾਹਦ ਕਹਿੰਦੇ, ਪਰ ਉਹਦਾ ਰੂਪ ਰੇਖ ਨਹੀਂ ਹੈ ਕਿ ਉਹਨੂੰ ਦੇਖ ਲਵੇ ਕੋਈ, ਉਹਨੂੰ ਗੁਰਮੁਖ ਮਹਿਸੂਸ ਹੀ ਕਰਦੇ ਹਨ। ਸ਼ਬਦ ਨਿਰੰਜਨ ਕੀਆ, ਕਹਿੰਦੇ ਜਦੋਂ ਬਾਹਰੋਂ ਮੁਖ ਤੋਂ ਗੁਰਮੁਖ ਨਾਮ ਜਪਦੇ ਹਨ, ਸਿਮਰਨ ਕਰਦੇ ਹਨ ਬਾਣੀ ਦਾ, ਸ਼ਬਦ ਦਾ, ਫਿਰ ਉਹਨਾਂ ਦੀ ਹਿਰਦਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਅਨਾਹਦ ਧੁਨ ਛਿੜਦੀ ਹੈ, ਜਿਹਨੂੰ ਕਹਿੰਦੇ ਨੇ ਬ੍ਰਹਮ ਆਨੰਦ ਦੀ ਪ੍ਰਾਪਤੀ। ਉਹ ਆਨੰਦ ਜਿਹੜਾ ਹੈ ਉਹ ਸੰਸਾਰੀ ਆਨੰਦ ਵਰਗਾ ਨਹੀਂ ਹੈ। ਕਿ ਅਸੀਂ ਤਾਂ ਸੰਸਾਰੀ ਆਨੰਦ ਨੂੰ ਹੀ ਵੱਡਾ ਆਨੰਦ ਕਹਿੰਦੇ ਨੇ, ਯਾਰ ਬਹੁਤ ਆਨੰਦ ਆਇਆ। ਕੋਈ ਵਸਤੂਆਂ ਦਾ ਆਨੰਦ ਲੈਂਦਾ, ਕੋਈ ਕੰਨਾਂ ਦਾ ਆਨੰਦ ਲੈਂਦਾ, ਕੋਈ ਅੱਖਾਂ ਦਾ ਆਨੰਦ ਲੈਂਦਾ, ਇਹ ਸਾਰੇ ਬਨੋਟੀ ਰਸ ਹਨ।
ਇਹ ਬਣਾਉਟੀ ਰਸ ਹਨ, ਓਨਾ ਚਿਰ ਹੀ ਸਾਨੂੰ ਇਹ ਅਸਲੀ ਲੱਗਦੇ ਹਨ ਜਿੰਨਾ ਚਿਰ ਸਾਡੀ ਜਿਹੜੀ ਮਹਾਰਾਜ ਜੀ ਕਹਿੰਦੇ ਅੰਦਰੋਂ ਹਿਰਦਾ ਇਹਨਾਂ ਵਿੱਚ ਮਗਨ ਹੈ, ਮਨ ਜਿਹੜਾ ਇਹਨਾਂ ਮਗਨ ਦੌਲਦਾ, ਜਿੰਨਾ ਚਿਰ ਸਾਨੂੰ ਇਹਨਾਂ ਤੇ ਕੀ ਮਨ ਦੀ ਸਹਿਮਤੀ ਹੈ ਸਰੀਰ ਦੀ, ਓਨਾ ਚਿਰ ਸਾਨੂੰ ਇਹ ਸੰਸਾਰੀ ਰਸ, ਸੰਸਾਰੀ ਦੁਨੀਆ, ਕਿਸੇ ਨੂੰ ਅੱਖਾਂ ਦਾ ਰਸ ਹੈ ਤੇ ਕਿਸੇ ਨੂੰ ਕੰਨਾਂ ਦਾ ਰਸ ਹੈ, ਕਿਸੇ ਨੂੰ ਜੇਬਾਂ ਦਾ ਰਸ ਹੈ, ਕੋਈ ਖਾਣ ਤੱਕ ਹੀ ਸਹਿਮਤ ਹੈ, ਕੋਈ ਕੰਨਾਂ ਤੱਕ ਸੁਣਨ ਤੱਕ ਸਹਿਮਤ ਹੈ, ਕੋਈ ਅੱਖਾਂ ਨਾਲ ਦੇਖ ਕੇ ਆਨੰਦ ਲੈ ਲੈਂਦਾ, ਪਰ ਉਹ ਅਸਲੀ ਆਨੰਦ ਨਹੀਂ ਹਨ। ਚਾਰ ਮਿੰਟ ਦੇ ਆਨੰਦ ਹਨ। ਖਾਣ ਦਾ ਦੇਖੋ ਜੇਬਾਂ ਤੱਕ ਹੀ ਆਨੰਦ ਹੈ। ਖਾਂਦੇ ਆ ਨਾ ਕੋਈ ਵੀ ਭੋਜਨ, ਕੋਈ ਵੀ ਫਲ, ਕੋਈ ਵੀ ਪਦਾਰਥ, ਸਾਨੂੰ ਪਤਾ ਹੈ ਉਹ ਜੇਬਾਂ ਤੱਕ ਹੀ ਆਨੰਦ ਹੈ, ਉਸ ਤੋਂ ਗਲੇ ਤੋਂ ਨੀਚੇ ਕੋਈ ਆਨੰਦ ਨਹੀਂ। ਜੇਬਾਂ ਵਿੱਚ ਹੀ ਮਹਾਰਾਜ ਨੇ ਉਹ ਚੀਜ਼ ਬਣਾਈ ਹੋਈ ਹੈ, ਐਸੀ ਸਾਡੀ ਜੇਬਾ ਬਣਾਈ ਹੈ। ਉਹ ਜੇਬਾ ਤੱਕ ਹੀ ਨਮਕ ਦਾ ਪਤਾ ਲੱਗਦਾ ਜਾਂ ਚੀਨੀ ਦਾ ਪਤਾ ਲੱਗਦਾ, ਮਿੱਠੇ ਰਸ ਦਾ ਜਾਂ ਨਮਕੀਨੇ ਰਸ ਦਾ, ਜੇਬਾ ਹੀ ਸਾਨੂੰ ਦੱਸਦੀ ਹੈ, ਗਲਾ ਨਹੀਂ ਦੱਸਦਾ, ਨਾ ਪੇਟ ਦੱਸਦਾ, ਉਹ ਤੇ ਭਰੀ ਜਾਣਾ। ਜੇਬਾ ਹੀ ਲਾਲਚ ਕਰਦੀ ਹੈ, ਯਾਰ ਇਸ ਰਸ ਦਾ ਆਨੰਦ ਲੈ ਲਾਂ। ਇੱਕ ਰਸ ਲੈਨੇ ਆ, ਪਦਾਰਥ ਖਾਂਦੇ ਆ, ਫਿਰ ਜੇਬਾ ਹੋਰ ਮੰਗਦੀ ਹੈ ਕਿ ਆਹ ਵੀ ਰਸ ਲੈ ਲਵਾਂ। ਕਿਉਂ? ਅੱਖਾਂ ਦੇਖਦੀਆਂ, ਅੱਖਾਂ ਦੱਸਦੀਆਂ ਨੇ, ਜੇਬਾ ਜਿਹੜੀ ਹੈ ਉਹ ਫਿਰ ਲਾਲਚ ਕਰਦੀ ਹੈ, ਜਿਹਦੇ ਕਰਕੇ ਅਸੀਂ ਬਹੁਤਾ ਪਦਾਰਥ ਛਕ ਲੈਂਦੇ ਆ, ਕਈ ਵਾਰੀ ਬਹੁਤਾ ਭੋਜਨ ਛਕ ਲੈਂਦੇ ਆ, ਫਿਰ ਅਸੀਂ ਤੰਗ ਵੀ ਹੁੰਦੇ ਆ। ਉਹ ਲਾਲਚ ਹੁੰਦਾ ਜੇਬਾ ਦਾ। ਤੇ ਮਹਾਰਾਜ ਜੀ ਕਹਿੰਦੇ ਪਰ ਇੱਥੇ ਰਸ ਕੰਮ ਨਹੀਂ ਹੁੰਦੇ। ਜਦੋਂ ਇਹ ਰਸ ਆਉਣ ਲੱਗ ਜਾਂਦਾ ਫਿਰ ਉਹ ਰਸਾਂ ਨਾਲੋਂ ਮਨ ਲਹਿ ਜਾਂਦਾ, ਟੁੱਟ ਜਾਂਦਾ। ਫਿਰ ਅੱਖਾਂ ਵੀ ਪ੍ਰਭੂ ਦਾ ਆਨੰਦ ਲੈਣਾ ਚਾਹੁੰਦੀਆਂ ਨੇ, ਕੰਨ ਵੀ ਪ੍ਰਭੂ ਦਾ ਆਨੰਦ ਲੈਣਾ ਚਾਹੁੰਦੇ ਹਨ, ਫਿਰ ਜਿਹਵਾ ਵੀ ਚਾਹੁੰਦੀ ਹੈ ਕਿ ਮੈਂ ਨਾਮ ਜਪਾਂ, ਭੋਜਨ ਛਕਾਂ, ਮਨ ਨੂੰ ਛਕਾਵਾਂ। ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਉਲਟਾ ਪਾਣ ਹੈ ਉਹ ਸਹੀ ਹੋ ਜਾਂਦਾ ਹੈ। ਇੱਥੇ ਵੀ ਮਹਾਰਾਜ ਜੀ ਦੇਖੋ ਬਚਨ ਕਰਦੇ ਨੇ ਸਾਨੂੰ ਸਮਝਾਉਣ ਵਾਸਤੇ। ਕਹਿੰਦੇ ਤਿਸ ਰੂਪ ਨਾ ਰੇਖ ਅਨਾਹਦ ਵਾਜੇ, ਕਹਿੰਦੇ ਉਹਨਾਂ ਅਨਾਹਦ ਵਾਜਿਆਂ ਨੂੰ ਕੋਈ ਦੇਖ ਨਹੀਂ ਸਕਦਾ, ਮਹਿਸੂਸ ਹੀ ਕਰ ਸਕਦਾ। ਅਸੀਂ ਦੱਸ ਨਹੀਂ ਸਕਦੇ ਕਿਸੇ ਨੂੰ, ਜਿਹੜਾ ਭਗਤ ਆ ਉਹ ਦੱਸਦਾ ਨਹੀਂ ਗੁਰਮੁਖ ਕੀ ਉਹ ਵਾਜੇ ਕਿਸ ਤਰ੍ਹਾਂ ਦੇ ਵੱਜਦੇ ਸੀ, ਪਰ ਉਹਦੇ ਹਿਰਦੇ ਵਿੱਚ ਮਹਿਸੂਸ ਹੁੰਦੇ ਹਨ ਕਿ ਸ਼ਬਦ ਦੀ ਅਨਾਹਦ ਆਵਾਜ਼ ਹਿਰਦੇ ਵਿੱਚੋਂ ਹੀ ਵੱਜਦੀ ਹੈ। ਜਿਸ ਦਿਨ ਇਹ ਮਨ ਆਤਮਾ ਹਿਰਦਾ ਅਤੇ ਆਤਮਾ ਉਹ ਮਾਲਕ ਦੇ ਵਿੱਚ ਲੀਨ ਹੋ ਜਾਂਦੀ ਹੈ, ਇੱਕ ਹੋ ਜਾਂਦੀ ਹੈ, ਫਿਰ ਬਾਹਰਲੀਆਂ ਆਵਾਜ਼ਾਂ ਦਾ ਕੋਈ ਅਸਰ ਨਹੀਂ ਹੁੰਦਾ। ਜਿੰਨਾ ਮਰਜ਼ੀ ਕੋਈ ਰੌਲਾ ਪਾਈ ਜਾਵੇ, ਜਿੰਨਾ ਮਰਜ਼ੀ ਕੋਈ ਕੁਛ ਕਰੀ ਜਾਵੇ, ਫਿਰ ਉਹ ਮਨ ਉਹ ਆਤਮਾ ਉੱਥੇ ਟਿਕੀ ਰਹਿੰਦੀ ਹੈ। ਇਹ ਸਾਨੂੰ ਹੀ ਮਹਿਸੂਸ ਹੁੰਦਾ ਕੋਈ ਰੌਲਾ ਪਿਆ, ਅਸੀਂ ਫਟਾਫਟ ਕਹਿ ਦੇਣਾ ਨਹੀਂ ਯਾਰ ਰੌਲਾ ਨਾ ਪਾ, ਸਾਡਾ ਮਨ ਨਹੀਂ ਟਿਕਦਾ। ਓਨਾ ਚਿਰ ਹੀ ਹੈ ਜਿੰਨਾ ਚਿਰ ਟਿਕਿਆ ਨਹੀਂ। ਜਿੱਦਣ ਉਹ ਟਿਕਾਣੇ ਤੇ ਆ ਕੇ ਟਿਕ ਗਿਆ, ਫਿਰ ਦੁਨੀਆ ਭਾਵੇਂ ਜਿੰਨਾ ਮਰਜ਼ੀ ਖੱਪ ਪਾਈ ਜਾ, ਰੌਲਾ ਪਾਈ ਜਾ, ਫਿਰ ਭਗਤਾਂ ਨੂੰ, ਗੁਰਮੁਖਾਂ ਨੂੰ ਕੋਈ ਲੈਣ ਦੇਣ ਨਹੀਂ ਰਹਿੰਦਾ। ਉਹ ਆਪਣੀ ਮਸਤੀ ਵਿੱਚ, ਆਨੰਦ ਦੇ ਵਿੱਚ, ਉਹਦੇ ਵਿੱਚ ਲੀਨ ਰਹਿੰਦੇ ਹਨ। ਉਹ ਦੁਨੀਆ ਨਾਲੋਂ ਮਨ ਟੁੱਟ ਕੇ ਉਹਦੇ ਚਰਨਾਂ ਵਿੱਚ ਆ ਅਰਪਣ ਹੁੰਦਾ, ਫਿਰ ਉਹ ਸ਼ਬਦ ਦੀ ਆਵਾਜ਼ ਸੁਣਦੀ ਹੈ। ਅਨਾਹਦ ਸ਼ਬਦ ਜਿਹਨੂੰ ਕਹਿੰਦੇ ਨੇ, ਕਰੇ ਵਖਿਆਨ ਜਾਣੈ ਜੇ ਕੋਈ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਉਹਨੂੰ ਜਾਣ ਲੈਂਦਾ, ਫਿਰ ਉਹ ਉਹਦਾ ਵਖਿਆਨ ਕਰਨਾ, ਉਹਦੀ ਵਿਆਖਿਆ, ਭਾਵ ਕਿ ਉਹਦਾ ਸਿਮਰਨ ਕਰਕੇ ਉਹਨੂੰ ਚੇਤੇ ਕਰਨਾ, ਉਹਦੇ ਗੁਣਾਂ ਨੂੰ ਵਿਖਿਆਨ ਕਰਨਾ, ਗੁਣਾਂ ਦਾ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਹੈ ਕਰੇ ਵਖਿਆਨ ਜਾਣੈ, ਜੇ ਕੋਈ ਜਾਣ, ਜਿਹਨੂੰ ਜਾਣ ਪਛਾਣ ਹੁੰਦੀ ਹੈ ਪਿਆਰਿਓ, ਉਹਦੇ ਨਾਲ ਉਦੋਂ ਹੀ ਉਹ ਵਖਿਆਨ ਮਨੁੱਖ ਕਰਦਾ ਹੈ। ਜਿੰਨਾ ਚਿਰ ਆਪਣੀ ਨਾਮ ਰਾਹੀਂ ਜਾਣ ਪਛਾਣ ਨਹੀਂ ਹੁੰਦੀ, ਬਾਣੀ ਨੂੰ ਪੜ੍ਹਦੇ ਹੀ ਨਹੀਂ, ਗੁੜਕਾ ਖੋਲ ਕੇ ਨਹੀਂ ਵੇਖਿਆ, ਸ਼ਬਦ ਗੁਰੂ ਦੇ ਦਰਸ਼ਨ ਹੀ ਨਹੀਂ ਕੀਤੇ, ਬਾਹਰੋਂ ਆਲੇ ਦੁਆਲੋਂ ਟੱਕਰ ਕੱਟ ਕੇ ਚਲੇ ਗਏ, ਫਿਰ ਜਾਣ ਪਛਾਣ ਥੋੜਾ ਹੋਣੀ ਹੈ। ਰਿਸ਼ਤੇਦਾਰੀ ਵਿੱਚ ਵੀ ਤਾਂ ਹੀ ਹੁੰਦੀ ਹੈ, ਚਾਰ ਘੜੀ ਬੈਠੀਦਾ, ਇੱਕ ਦੂਜੇ ਨੂੰ ਪੁੱਛੀਦਾ, ਫਿਰ ਹੀ ਜਾਣ ਪਛਾਣ ਹੁੰਦੀ ਹੈ ਨਾ। ਤੇ ਜੇ ਗੇਟ ਤੇ ਜਾ ਕੇ ਗੇੜਾ ਕੱਟ ਕੇ ਘਰ ਦੇ ਆਲੇ ਦੁਆਲੇ ਆ ਜੇ, ਤੇ ਫਿਰ ਜਾਣ ਪਛਾਣ ਥੋੜੀ ਹੋਣੀ ਹੈ। ਜਾਂ ਜਿਹੜੇ ਘਰ ਦੇ ਜੀਅ ਹਨ, ਪਰਿਵਾਰ ਹੈ, ਉਹਨਾਂ ਦੇ ਆਲੇ ਦੁਆਲੇ ਵਿਕਰਮਾ ਕਰਕੇ ਘਰ ਪਹੁੰਚ ਜੇ, ਕੋਈ ਜਾਣ ਪਛਾਣ ਨਹੀਂ। ਜਿੰਨਾ ਚਿਰ ਉਹ ਬੈਠ ਕੇ ਵਿਚਾਰ ਨਹੀਂ ਸਾਂਝੀ ਕਰਾਂਗੇ, ਉਹਨਾਂ ਦੀ ਵਿਚਾਰ ਸੁਣਾਂਗੇ ਨਹੀਂ, ਓਨਾ ਚਿਰ ਸਾਡੀ ਉਹ ਉਹ ਪਰਿਵਾਰ ਦੇ ਨਾਲ ਕੋਈ ਜਾਣ ਪਛਾਣ ਨਹੀਂ ਹੈ। ਇਸੇ ਤਰ੍ਹਾਂ ਇਹ ਬਾਣੀ ਸ਼ਬਦ ਹੈ, ਗੁਰੂ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਉਦੋਂ ਹੀ ਜਾਣ ਪਛਾਣ ਹੋਣੀ ਹੈ ਜਦੋਂ ਸ਼ਬਦ ਨੂੰ ਪੜਾਂਗੇ, ਸ਼ਬਦ ਨੂੰ ਸੁਣਾਂਗੇ, ਬਾਣੀ ਨੂੰ ਦੇਖਾਂਗੇ, ਉਹ ਨਾਮ ਨੂੰ, ਬਾਣੀ ਨੂੰ ਪੜ੍ਹ ਕੇ ਉਹਦੇ ਦਰਸ਼ਨ ਪਾਵਾਂਗੇ। ਫਿਰ ਉਹਦੇ ਗੁਣਾਂ ਨੂੰ, ਕਿਉਂਕਿ ਉਹ ਬਾਣੀ, ਉਹ ਸ਼ਬਦ ਸਾਹਮਣੇ ਆਏਗਾ, ਉਹਦੇ ਗੁਣ ਸੁਣ ਕੇ ਅਸੀਂ ਹਿਰਦੇ ਵਿੱਚ ਢਾਲ ਸਕਦੇ ਹਾਂ। ਕੋਈ ਵੀ ਕਿਤਾਬ ਪੜ੍ਹੀਏ ਨਾ, ਸੰਸਾਰੀ ਕਿਤਾਬ ਕਿਸੇ ਲੇਖਕ ਦੀ, ਜਾਂ ਆਪਾਂ ਲਾ ਲਈਏ ਸਕੂਲ ਦੀਆਂ ਵੀ ਕਿਤਾਬਾਂ, ਤੇ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਹੀ ਉਹਦੀ ਸਿੱਖਿਆ ਹੁੰਦੀ ਹੈ। ਕੋਈ ਐਵੇਂ ਨਹੀਂ ਕਿ ਰੋਜ਼ ਮੱਥਾ ਟੇਕੀ ਜਾਏ ਉਹ ਪੁਸਤਕ ਨੂੰ, ਪਾਸ ਨਹੀਂ ਹੋ ਸਕਦੇ ਅਸੀਂ, ਪੇਪਰ ਚੋਂ ਪਾਸ ਨਹੀਂ ਹੋ ਸਕਦੇ। ਜੇ ਬੱਚਾ ਰੋਜ਼ ਪੁਸਤਕ ਕੱਢ ਕੇ ਰੱਖ ਦੇ, ਫਿਰ ਬਸਤੇ 'ਚ ਪਾ ਲੇ, ਫਿਰ ਤੁਰ ਪਏ, ਇੱਕ ਵਿਧੀ ਬਣਾਈ ਰੱਖੇ, ਪੜ੍ਹੇ ਨਾ ਉਹ ਕਿਤਾਬਾਂ, ਫਿਰ ਪਾਸ ਥੋੜਾ ਹੋਵਾਂਗੇ ਸਕੂਲ ਦੇ ਵਿੱਚ। ਨਹੀਂ, ਪਰ ਉਹ ਕਿਤਾਬ ਨੂੰ ਮੈਡਮ ਪੜ੍ਹਾਉਂਦੀ ਹੈ, ਉਹਦਾ ਅਧਿਆਪਕ ਪੜ੍ਹਾਉਂਦਾ ਹੈ, ਸਰ ਪੜ੍ਹਾਉਂਦਾ ਉਹਦੀ ਕਿਤਾਬ, ਉਹ ਬੱਚਾ ਉਹਨੂੰ ਸਮਝਦਾ, ਫਿਰ ਸਾਲ ਬਾਅਦ ਉਹ ਮਿਹਨਤ ਦਾ ਫਲ ਮਿਲਦਾ। ਇੱਥੇ ਵੀ ਇਸ ਤਰ੍ਹਾਂ ਹੈ, ਕਈ ਵਾਰੀ ਜ਼ਿੰਦਗੀਆਂ ਲੰਘ ਜਾਂਦੀਆਂ ਨੇ, ਸਵਾਸ ਪੂਰੇ ਹੋ ਜਾਂਦੇ ਹਨ, ਮਨੁੱਖ ਚੱਕਰ ਕੱਟਦਾ ਕੱਟਦੀ ਜ਼ਿੰਦਗੀ ਗਵਾ ਬੈਠਦਾ।
ਕੋਈ ਮੰਦਰ 'ਚ ਜਾਂਦਾ, ਉਹ ਟੱਲ ਖੜਕਾ ਘੰਟਾ ਖੜਕਾ ਕੇ ਘਰ ਆ ਜਾਂਦਾ। ਕੋਈ ਗੁਰਦੁਆਰੇ ਜਾਂਦਾ, ਉਹ ਮੱਥਾ ਟੇਕ ਕੇ ਵਕਰਮਾ ਕਰਕੇ ਚਲਾ ਜਾਂਦਾ। ਪਰ ਇਹਨੂੰ ਕਿਤਾਬ ਨੂੰ ਉੱਥੇ, ਇਹ ਧਰਮ ਦੀ ਬਾਣੀ ਦੀ ਕਿਤਾਬ ਹੈ ਸਾਧ ਸੰਗਤ ਜੀ, ਉਹ ਸੰਸਾਰੀ ਕਿਤਾਬਾਂ ਹਨ। ਧਰਮ ਦੀ ਪੁਸਤਕ ਨੂੰ ਵੀ ਪੜ੍ਹਨਾ ਪਵੇਗਾ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਗੁਰੂ ਹਨ ਸਾਡੇ, ਇਹਨੂੰ ਵੀ ਪੜ੍ਹਨਾ ਪਵੇਗਾ, ਇਹਦੀ ਬਾਣੀ ਨੂੰ ਵਿਚਾਰਨਾ ਪਵੇਗਾ, ਫਿਰ ਅਸੀਂ ਉਸ ਤੋਂ ਜਾਣੂ ਹੋਵਾਂਗੇ, ਜਿਵੇਂ ਰਿਸ਼ਤੇਦਾਰ ਤੋਂ ਜਾਣੂ ਹੋ ਜਾਂਦੇ ਹਾਂ। ਫਿਰ ਸਾਨੂੰ ਸਮਝ ਪਏਗੀ, ਫਿਰ ਮਨ ਤੇ ਉਹਦਾ ਅਸਰ ਹੋਏਗਾ। ਇਹ ਉਸ ਤੋਂ ਬਿਨਾਂ ਅਸਰ ਨਹੀਂ ਹੋ ਸਕਦਾ। ਉਹਦੇ ਗੁਣਾਂ ਨੂੰ ਉਹ ਦਸੀਏ, ਬਚਨਾਂ ਨੂੰ ਮਹਾਰਾਜ ਨੂੰ ਜੇ ਸੁਣਾਂਗੇ, ਪੜਾਂਗੇ, ਵਿਚਾਰਾਂਗੇ, ਅਸੀਂ ਆਟੋਮੈਟਿਕ ਚੇਂਜ ਹੋਵਾਂਗੇ। ਬਾਹਰੋਂ ਕਹਿਣ ਦੀ ਲੋੜ ਨਹੀਂ ਪਵੇਗੀ ਕਿ ਅੰਮ੍ਰਿਤ ਛਕ ਲੈ, ਬਾਹਰੋਂ ਕਹਿਣ ਦੀ ਲੋੜ ਨਹੀਂ ਪਵੇਗੀ ਕਿ ਪੰਜ ਕਕਾਰ ਧਾਰਨ ਕਰ ਲੈ ਜਾਂ ਸਾਡੇ ਧਰਮ 'ਚ ਤਬਦੀਲ ਹੋ ਜਾ। ਫਿਰ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ, ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਕਿ ਪੈਸੇ ਲੈ ਲੈ ਤੂੰ ਸਾਡੇ ਧਰਮ 'ਚ ਆ ਜਾ। ਇਹ ਤਾਂ ਬਣਾਉਟੀ ਲੋਕ ਹਨ। ਆਪਾਂ ਨੂੰ ਵਹਿਮ ਹੈ, ਆਪਾਂ ਮਨ ਦੇ ਉੱਤੇ ਬਹੁਤ ਇਸ ਚੀਜ਼ ਦਾ ਦੁੱਖ ਵੀ ਕਰਦੇ ਹਾਂ ਕਿ ਇਹ ਲੋਕ ਧਰਮ ਪਰਿਵਰਤ ਕਰ ਰਹੇ ਹਨ ਜਾਂ ਅਸੀਂ ਹੋ ਰਹੇ ਹਾਂ। ਬੰਦਾ ਵੀ ਧਰਮ ਆਪਣਾ ਬਦਲਦਾ ਜਿਹਨੂੰ ਆਪਣੇ ਧਰਮ ਦੀ ਜਾਣਕਾਰੀ ਨਹੀਂ, ਜਾਂ ਆਪਾਂ ਉਹਦੇ ਧਰਮ ਦੀ ਕਿਤਾਬ ਨੂੰ ਫੋਲਿਆ ਹੀ ਨਹੀਂ, ਜੇ ਉਹ ਗ੍ਰੰਥ ਨੂੰ ਪੜ੍ਹਿਆ ਹੀ ਨਹੀਂ, ਫਿਰ ਅਸੀਂ ਆਟੋਮੈਟਿਕ ਲਾਲਚ ਕਰਕੇ ਚੇਂਜ ਹੋਵਾਂਗੇ। ਜਿਹੜੇ ਆਪਣਾ ਧਰਮ ਛੱਡ ਦਿੰਦੇ ਨੇ ਚਾਰ ਟੱਕੇ ਪਿੱਛੇ, ਉਹ ਕਿਸੇ ਧਰਮ ਦੇ ਵੀ ਨਹੀਂ ਹੋ ਸਕਦੇ। ਇਹ ਵੀ ਧਿਆਨ ਰੱਖਿਓ, ਜਿਹੜੇ ਲੋਕ ਚਾਰ ਟੱਕੇ ਪਿੱਛੇ ਧਰਮ ਛੱਡ ਦਿੰਦੇ ਹਨ, ਉਹ ਕੱਲ੍ਹ ਨੂੰ ਚਾਰ ਟੱਕੇ ਇੱਧਰੋਂ ਲੈ ਕੇ ਫਿਰ ਇੱਧਰ ਆ ਜਾਣਗੇ। ਫਿਰ ਆਪਾਂ ਕੀ ਕਰਾਂਗੇ? ਕਿਉਂਕਿ ਧਰਮ ਹੀ ਉਹੀ ਹੁੰਦਾ ਜਿਹੜਾ ਆਟੋਮੈਟਿਕ ਹੀ ਬਣੇ, ਜਿਹੜਾ ਉਹਦੀ ਧਰਮ ਦੀ ਸਿੱਖਿਆ ਨੂੰ ਲੈ ਕੇ, ਧਰਮ ਨੂੰ ਪੜ੍ਹ ਕੇ ਧਰਮੀ ਮੰਨਦਾ, ਉਹ ਬੰਦੇ ਨੂੰ ਕੋਈ ਚੇਂਜ ਨਹੀਂ ਕਰ ਸਕਦਾ, ਭਾਵੇਂ ਕਰੋੜਾਂ ਰੁਪਈਆ ਉਹਦੇ ਅੱਗੇ ਰੱਖ ਦੇ। ਹੁਣ ਅੰਗਰੇਜ਼ ਸਿੱਖ ਬਣਦੇ ਹਨ, ਅੰਗਰੇਜ਼ ਲੋਕ ਉਹ ਸਿੱਖ ਬਣਦੇ ਹਨ, ਉਹ ਆਟੋਮੈਟਿਕ ਗੁਰੂ ਮਹਾਰਾਜ ਦੀ ਬਾਣੀ ਪੜ੍ਹ ਕੇ ਬਣਦੇ ਹਨ। ਉਹਨਾਂ ਨੂੰ ਕੋਈ ਕਹੇ ਕਿ ਦੂਜਾ ਆਣ ਕੇ ਪੈਸੇ ਲੈ ਲੈ, ਉਹ ਬਦਲਣਗੇ ਨਹੀਂ, ਕਿਉਂਕਿ ਜਿਹੜਾ ਅੰਦਰੋਂ ਚੇਂਜ ਹੁੰਦਾ ਨਾ ਮਨੁੱਖ, ਉਹ ਭਾਵੇਂ ਸਿਰ ਤੇ ਆਰਾ ਰੱਖਦੇ ਉਹ ਬਦਲਦਾ ਨਹੀਂ। ਪਰ ਜਿਹੜੇ ਟੱਕੇ ਟੱਕੇ ਦੇ ਵਿਕਦੇ ਹਨ, ਉਹ ਭਾਵੇਂ ਚੀਤੇ ਜਨ ਬਦਲੀ ਜਾਣ, ਉਹਨਾਂ ਦੀ ਪਰਵਾਹ ਨਹੀਂ ਆਪਾਂ ਨੂੰ ਕਰਨਾ ਚਾਹੀਦੀ। ਆਪਾਂ ਆਪ ਆਪਣਾ ਸੰਭਾਲੀਏ, ਘਰ ਸੰਭਾਲੀਏ, ਸਹਿਜੇ ਸਹਿਜੇ ਆਪ ਸਭ ਕੁਝ ਸੰਭਾਲਿਆ ਜਾਵੇਗਾ। ਕਿਉਂਕਿ ਇੱਕ ਤੋਂ ਹੀ ਸ਼ੁਰੂ ਹੁੰਦੀ ਹੈ ਗਿਣਤੀ, ਇੱਕ ਨੂੰ ਹੀ ਸੰਭਾਲਣਾ ਕਰੀਏ, ਆਪ ਆਪਣਾ ਆਪ ਸੰਭਾਲ ਲਈਏ ਬਹੁਤ ਹੈ, ਫਿਰ ਦੂਜੇ ਦੀ ਆਪੀ ਸੰਭਾਲ ਕਰਾਂਗੇ। ਜੇ ਆਪਾਂ ਆਪ ਪੜਾਂਗੇ ਤੇ ਦੂਜਿਆਂ ਨੂੰ ਸੁਣਾਵਾਂਗੇ, ਜੇ ਆਪ ਹੀ ਨਹੀਂ ਪੜ੍ਹੀ ਫਿਰ ਦੂਜਿਆਂ ਨੂੰ ਕੀ ਧਰਮ ਬਾਰੇ ਸੁਣਾਵਾਂਗੇ? ਜੇ ਆਪਣੇ ਆਪ ਨੂੰ ਨਹੀਂ ਪਤਾ, ਸਾਰੀ ਜ਼ਿੰਦਗੀ ਲੰਘ ਗਈ, ਬਜ਼ੁਰਗ ਹੋ ਗਏ, ਅਸੀਂ ਕੁਝ ਪੜ੍ਹਿਆ ਹੀ ਨਹੀਂ। ਜੇ ਦੂਜਾ ਕੋਈ ਧਰਮ ਦਾ ਪੁੱਛ ਲੇਗਾ ਕਿ ਤੁਹਾਡਾ ਧਰਮ ਕੀ ਹੈ, ਉਹਦੇ ਵਿੱਚ ਕੈਸੀਆਂ ਕੁਰਬਾਨੀਆਂ ਹੋਈਆਂ, ਤੇ ਸਾਡੇ ਕੋਲ ਕੋਈ ਜਵਾਬ ਹੀ ਨਹੀਂ ਹੋਏਗਾ ਵੀ ਅਸੀਂ ਧਰਮੀ ਥੋੜਾ, ਧਰਮ ਨੂੰ ਤਾਂ ਪੜ੍ਹੇ ਹੀ ਨਹੀਂ ਅਸੀਂ, ਧਰਮ ਦੀ ਪੜ੍ਹਾਈ ਤਾਂ ਕੀਤੀ ਨਹੀਂ, ਸੰਸਾਰੀ ਪੜ੍ਹਾਈ ਤੇ ਸਾਰੀ ਜ਼ਿੰਦਗੀ ਗਾਲਤੀ।
ਧਰਮ ਦੀ ਪੜ੍ਹਾਈ ਵੀ ਉਨੀ ਵੀ ਉਨੀ ਜ਼ਿਆਦਾ ਜ਼ਰੂਰੀ ਹੈ ਜਿੰਨੀ ਸੰਸਾਰੀ ਪੜ੍ਹਾਈ ਜ਼ਰੂਰੀ ਹੈ, ਤਾਂ ਹੀ ਅਸੀਂ ਉਸ ਧਰਮ ਨੂੰ ਮੰਨਾਂਗੇ। ਕਿਉਂਕਿ ਅੱਜ ਕੱਲ੍ਹ ਬੱਚੇ ਤਾਂ ਹੀ ਨਹੀਂ ਮੰਨਦੇ, ਉਹਨਾਂ ਦੀਆਂ ਸੰਸਾਰੀ ਪੜ੍ਹਾਈਆਂ ਤਾਂ ਹਨ, ਉਹ ਧਰਮ ਦੀ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ, ਉਹ ਫਿਰ ਧਰਮ ਨੂੰ ਮੰਨਦੇ ਨਹੀਂ। ਉਹ ਆਪੋ ਆਪਣੀ ਆਪਣੇ ਮਨ ਦੀ ਮਰਜ਼ੀ ਨਾਲ ਹੀ ਜ਼ਿੰਦਗੀ ਚਲਾਉਂਦੇ ਹਨ, ਧਰਮ ਤੋਂ ਦੂਰ ਹੋ ਜਾਂਦੇ ਹਨ। ਇਸ ਕਰਕੇ ਬਚਪਨ ਚੋਂ ਹੀ ਧਰਮ ਦੀ ਸਹਿਜੇ ਸਹਿਜੀ ਮਾਂ ਪਿਓ ਦਾ ਫਰਜ਼ ਹੈ ਬੱਚਿਆਂ ਨੂੰ ਉਹ ਵੀ ਪੜ੍ਹਾਈ ਕਰਾਓ, ਆਪ ਕਰਾਓ, ਆਪ ਨਹੀਂ ਕਰਾ ਸਕਦੇ ਕਿਸੇ ਰਾਹੀਂ ਕਰਾਓ, ਫਿਰ ਉਹ ਧਰਮ ਦੇ ਨੇੜੇ ਰਹਿਣਗੇ, ਫਿਰ ਉਹਨਾਂ ਨੂੰ ਧਰਮ ਮਹਿਸੂਸ ਹੋਏਗਾ ਕਿ ਯਾਰ ਸਾਡਾ ਧਰਮ ਹੈ, ਇਹ ਅੱਤਿਆਚਾਰ ਹੋ ਰਿਹਾ, ਕਿਉਂ ਹੋ ਰਿਹਾ। ਉਹ ਆਵਾਜ਼ ਵੀ ਉਠਾਉਣਗੇ। ਆਵਾਜ਼ ਅਸੀਂ ਤਾਂ ਹੀ ਉਠਾਵਾਂਗੇ ਜੇ ਜਾਣੂ ਹਾਂ। ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਹਨ, ਕਾਹੇ ਵਿਖਿਆਨ ਜਾਣੇ ਜੇ ਕੋਈ, ਕਰੇ ਵਿਖਿਆਨ ਸੋਰੀ, ਕਰੇ ਵਿਖਿਆਨ ਜਾਣੇ ਜੇ ਕੋਈ। ਮਹਾਰਾਜ ਜੀ ਕਹਿੰਦੇ ਕੋਈ ਜਾਣਦਾ ਤਾਂ ਹੀ ਉਹ ਵਿਖਿਆਨ ਕਰੇਗਾ। ਅੰਮ੍ਰਿਤ ਪੀਵੈ ਸੋਈ, ਉਹੀ ਅੰਮ੍ਰਿਤ ਨੂੰ ਪੀ ਸਕਦਾ ਜਿਹੜਾ ਅੰਮ੍ਰਿਤ ਨੂੰ ਜਾਣਦਾ, ਨਹੀਂ ਤਾਂ ਘੜਾ ਭਰਿਆ ਰਹੇ ਕੋਲ ਦੀ ਲੰਘ ਜਾਂਗੇ। ਜੇ ਪਤਾ ਹੈ ਕਿ ਘੜੇ ਵਿੱਚ ਜਲ ਹੈ ਠੰਡਾ, ਸੀਤ, ਅਸੀਂ ਤਾਂ ਹੀ ਪੀਵਾਂਗੇ। ਇਸੇ ਤਰ੍ਹਾਂ ਨਾਮ ਬਾਣੀ ਹੈ, ਅੰਮ੍ਰਿਤ ਹੈ ਤੇ ਮਹਾਰਾਜ ਜੀ ਕਹਿੰਦੇ ਜੇ ਜਾਣ ਪਛਾਣ ਤਾਂ ਹੀ ਪੀਵਾਂਗੇ, ਤਾਂ ਹੀ ਬਾਣੀ ਪੜਾਂਗੇ, ਨਹੀਂ ਤਾਂ ਤਿਆਗ ਦਾਂਗੇ, ਛੱਡ ਦਾਂਗੇ। ਅੰਮ੍ਰਿਤ ਪੀਵੈ ਸੋਈ, ਕਹਿੰਦੇ ਜਿਹਦੀ ਜਾਣ ਪਛਾਣ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕੋਈ ਭਾਈ ਇਹਨੂੰ ਛਕੇਗਾ, ਪੀਏਗਾ, ਭਾਵ ਕੀ ਇਹਨੂੰ ਪੜ੍ਹ ਕੇ ਹਿਰਦੇ ਵਿੱਚ ਵਸਾਏਗਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਫਿਰ ਬਚਨ ਕਰਦੇ ਹਨ, ਜਿਨ ਪੀਆ ਸੇ ਮਸਤ ਭਏ ਹੈ, ਟੁੱਟੇ ਬੰਧਨ ਫਾਹੇ। ਦੇਖੋ ਜਿਨ੍ਹਾਂ ਨੇ ਪੀ ਲਿਆ, ਭਾਵ ਜਿਨ੍ਹਾਂ ਨੇ ਪੜ੍ਹ ਕੇ ਹਿਰਦੇ ਚ ਵਸਾ ਲਿਆ, ਜਿਨ੍ਹਾਂ ਨੇ ਸਿੱਖਿਆ ਨੂੰ ਜਾਣ ਲਿਆ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਫਾਹੇ ਫਿਰ ਆਪੀ ਕੱਟੇ ਜਾਣੇ ਹਨ। ਦੂਜਿਆਂ ਨੂੰ ਕਹਿਣ ਦੀ ਥੋੜਾ ਲੋੜ, ਫਿਰ ਮੁਕਤੀ ਦੇ ਦਿਓ, ਮੁਕਤੀ ਦੇ ਦਿਓ, ਤੁਰੇ ਫਿਰਦੇ ਆਪਾਂ, ਫਿਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪਾਂ ਆਪਣੇ ਆਪ ਅਸੀਂ ਆਪ ਮੁਕਤ ਹੋਵਾਂਗੇ। ਔਗਣਾਂ ਤੋਂ ਮੁਕਤ ਹੋ ਗਏ ਸਮਝੋ ਅਸੀਂ ਮੁਕਤ ਆ। ਜਿੰਨਾ ਚਿਰ ਹਿਰਦੇ ਵਿੱਚ ਔਗਣ ਆਣ ਓਨਾ ਚਿਰ ਹੀ ਅਸੀਂ ਮੁਕਤ ਨਹੀਂ। ਜਦੋਂ ਔਗਣ ਨਾਸ ਹੋ ਗਏ, ਗੁਣ ਆਉਣੇ ਸ਼ੁਰੂ ਹੋ ਗਏ, ਸਮਝੋ ਸਰੀਰ ਦੇ ਔਗਣਾਂ ਤੋਂ ਮੁਕਤ ਹੋਏ ਤੇ ਅਸੀਂ ਸਾਡੀ ਆਤਮਾ ਵੀ ਮੁਕਤ ਹੈ। ਫਿਰ ਆਤਮਾ ਦੀ ਮੁਕਤੀ ਵਾਸਤੇ ਭੱਜਣਾ ਨਹੀਂ ਪਵੇਗਾ ਇਸ ਪਰਿਵਾਰ ਨੂੰ, ਫਿਰ ਡਰਨ ਦੀ ਕੋਈ ਨਹੀਂ, ਕੋਈ ਕੋਲ ਸਰੀਰ ਪਿਆ ਰਹੇ ਫਿਰ ਭੂਤਨਾ ਨਹੀਂ ਕਵਾਂਗੇ ਕਿ ਭੂਤਨਾ। ਮਰਨ ਤੋਂ ਬਾਅਦ ਕਹਿੰਦੀ ਆ ਨਾ, ਪਹਿਲੋਂ ਉਹਨੂੰ ਜੱਫੀਆਂ ਪਾਈ ਜਾਂਦੇ ਆ, ਮਿਲੀ ਜਾਂਦੇ ਆ, ਪਿਆਰ ਕਰਦੇ ਆ, ਮੋਹ ਕਰਦੇ ਆ। ਜਦੋਂ ਮਰਦਾ ਸਰੀਰ ਫਿਰ ਭੂਤਨਾ ਕਹਿੰਦੇ ਆ, ਤੁਰੇ ਫਿਰਦੇ ਆ, ਭੱਜੇ ਫਿਰਦੇ ਆ, ਉਹਦੇ ਤੋਂ ਸਰੀਰ ਤੋਂ ਡਰੀ ਜਾਂਦੇ ਆ, ਸਾਰੀ ਜ਼ਿੰਦਗੀ ਉਹਦੇ ਨਾਲ ਕੱਟ ਕੇ। ਫਿਰ ਇਹ ਡਰ, ਇਹ ਭੈ, ਇਹ ਦੂਰ ਹੋ ਜਾਵੇਗਾ। ਇਹ ਓਨਾ ਚਿਰ ਹੀ ਹੈ ਜਿੰਨਾ ਚਿਰ ਸੰਸਾਰ ਨਾਲ ਸਾਡਾ ਮੋਹ ਹੈ, ਪਿਆਰ ਹੈ, ਪਰਮੇਸ਼ਰ ਨਾਲ ਸਾਡੀ ਕੋਈ ਜਾਣ ਪਛਾਣ ਨਹੀਂ, ਓਨਾ ਚਿਰ ਹੀ ਅਸੀਂ ਭਉ ਵਿੱਚ ਜਿੰਦੇ ਹਾਂ, ਡਰ ਵਿੱਚ ਜਿੰਦੇ ਹਾਂ, ਸੰਸਾਰ ਦੇ ਡਰ ਵਿੱਚ। ਪਰਮੇਸ਼ਰ ਦਾ ਤਾਂ ਡਰ ਹੈ ਹੀ ਨਹੀਂ।
ਤੇ ਜਿੱਦਣ ਇਹਦਾ ਬਾਪੂ ਦਾ ਡਰ ਪੈਦਾ ਹੋ ਗਿਆ, ਫਿਰ ਪਰਮੇਸ਼ਰ ਦਾ ਡਰ ਚੁੱਕਿਆ ਜਾਵੇਗਾ। ਫਿਰ ਦੁਨੀਆ ਦਾ ਡਰ ਨਹੀਂ ਰਹੇਗਾ ਕਿ ਦੁਨੀਆ ਕੀ ਕਹਿੰਦੀ ਹੈ, ਜਾਂ ਸੰਸਾਰ ਚੀਜ਼ਾਂ ਦਾ ਡਰ ਭਉ, ਮੌਤ ਦਾ ਡਰ ਇਹ ਲਹਿ ਜਾਵੇਗਾ। ਫਿਰ ਮਸਤੀ ਅੰਦਰੋਂ ਛਿੜ ਜਾਂਦੀ ਹੈ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਜਿਨ ਪੀਆ ਸੇ ਮਸਤ ਭਏ। ਕਹਿੰਦੇ ਜਿਨ੍ਹਾਂ ਨੇ ਰਸ ਪੀ ਲਿਆ ਭਾਈ, ਉਹ ਮਸਤ ਹੋ ਜਾਂਦੇ ਹਨ, ਉਹਨਾਂ ਦਾ ਲੈਣ ਦੇਣ ਟੁੱਟ ਜਾਂਦਾ। ਟੁੱਟੇ ਬੰਧਨ ਫਾਹੇ, ਕਹਿੰਦੇ ਬੰਧਨਾਂ ਦੀਆਂ ਫਾਹੀਆਂ ਲਹਿ ਜਾਂਦੀਆਂ, ਟੁੱਟ ਜਾਂਦੀਆਂ ਨੇ। ਜੋਤੀ ਜੋਤ ਸਮਾਣੀ ਭੀਤਰ ਤਾਂ ਛੋਡੇ ਮਾਇਆ ਕੇ ਲਾਹੇ। ਫਿਰ ਮਾਇਆ ਦਾ ਲਾਭ ਤਿਆਗ ਦਿੰਦਾ ਮਨੁੱਖ। ਜਿਹੜੇ ਲਾਭ ਪਿੱਛੇ ਅਸੀਂ ਤੁਰੇ ਫਿਰਦੇ ਨੇ ਕਿ ਮਾਇਆ ਮਿਲ ਜਾਵੇ, ਮਾਇਆ ਚੋਂ ਸਾਨੂੰ ਮਹਾਰਾਜ ਜੀ ਕਹਿੰਦੇ ਹਾਨੀ ਨਾ ਪ੍ਰਾਪਤ ਹੋਏ, ਮਾਇਆ ਵਿੱਚੋਂ ਲਾਭ ਹੀ ਹੋਣਾ ਚਾਹੀਦਾ। ਜੇ ਕਿਤੇ ਹਾਨੀ ਘਾਟਾ ਪੈ ਵੀ ਜਾਂਦਾ, ਫਿਰ ਅਸੀਂ ਪਿਆਰਿਓ ਮਿਹਣਾ ਵੀ ਦਿੰਦੇ ਆ ਨਾ ਮਹਾਰਾਜ ਨੂੰ, ਜਾਂ ਫਿਰ ਮਨ ਦੇ ਵਿੱਚ ਦੁੱਖ ਕਰੀ ਜਾਂਦੇ ਆ ਬਹੁਤ ਚਿਰ ਉਸ ਘਾਟੇ ਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਚੀਜ਼ ਨਹੀਂ ਰਹੇਗੀ। ਕਹਿੰਦੇ ਦੁਨੀਆ ਦਾ ਮਾਇਆ ਦਾ ਲਾਭ ਛੱਡ ਕੇ ਸੱਚੇ ਨਾਮ ਦਾ ਲਾਭ ਚਾਹਾਂਗੇ। ਫਿਰ ਮਹਾਰਾਜ ਜੀ ਕਹਿੰਦੇ ਫਿਰ ਸੱਚੇ ਨਾਮ ਦਾ ਲਾਭ ਆਏਗਾ। ਤੇ ਬਚਨ ਕਰਦੇ ਹਨ ਕਿ ਸਰਬ ਜੋਤ ਰੂਪ ਤੇਰਾ ਦੇਖਿਆ, ਦੇਖ ਸਗਲ ਭਵਨ ਤੇਰੀ ਮਾਇਆ। ਮਹਾਰਾਜ ਜੀ ਕਹਿੰਦੇ ਫਿਰ ਇਹਦੇ ਵਿੱਚ ਚਿੱਤ ਲੱਗ ਜਾਏਗਾ। ਜੋਤੀ ਜੋਤ ਸਮਾਣੀ ਭੀਤਰ, ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਹੀ ਜੋਤ ਹੈ, ਇਹ ਬਾ ਹਿਰਦੇ ਦੀ ਜੋਤ ਵਿੱਚ ਪਰਮਾਤਮਾ ਦੀ ਜੋਤ ਮਿਲ ਜਾਵੇਗੀ। ਭੀਤਰ ਤਾਂ ਛੋਡਿਆ ਮਨ ਕਾ ਲਾਹੇ। ਮਹਾਰਾਜ ਜੀ ਕਹਿੰਦੇ ਫਿਰ ਮਨ ਦਾ ਲਾਭ ਛੱਡ ਦਵਾਂਗੇ, ਮਾਇਆ ਸੰਸਾਰੀ ਚੀਜ਼ਾਂ ਦਾ ਲਾਭ ਤਿਆਗ ਕੇ ਫਿਰ ਜੋਤੀ ਜੋਤ ਵਿੱਚ ਮਿਲ ਜਾਵੇਗੀ। ਭੀਤਰ ਹੈ ਨਾ ਜਿਹੜੀ ਅੰਦਰ ਨੇੜੇ ਆ ਜੋਤ, ਉਹਦਾ ਫਿਰ ਗਿਆਨ ਹੋ ਜਾਵੇਗਾ। ਫਿਰ ਗੁਰੂ ਪਰਮੇਸ਼ਰ ਦਿਖਾਈ ਦੇਵੇਗਾ। ਫਿਰ ਲਾਭ ਆਪਣਾ ਨਹੀਂ ਸੋਚਾਂਗੇ, ਫਿਰ ਸੋਚਾਂਗੇ ਕਿ ਕਿਸੇ ਹੋਰ ਦਾ ਭਲਾ ਹੋ ਜਾਵੇ, ਕਿਸੇ ਦੂਜੇ ਦਾ ਭਲਾ ਹੋ ਜਾਵੇ, ਸਾਨੂੰ ਕੋਈ ਨਹੀਂ ਘਾਟਾ ਪੈ ਗਿਆ, ਕੋਈ ਗੱਲ ਨਹੀਂ। ਫਿਰ ਇਹ ਬਿਰਤੀ ਸੂਝ ਬਣ ਜਾਂਦੀ ਹੈ। ਫਿਰ ਮਹਾਰਾਜ ਮਨੁੱਖ ਸੂਝਵਾਨ ਹੁੰਦਾ ਉਸ ਟਾਈਮ। ਅਸੀਂ ਤਾਂ ਹੁਣ ਆਪਣੇ ਆਪ ਨੂੰ ਸੂਝਵਾਨ ਸਿਆਣੇ ਸਮਝਦੇ ਹਾਂ ਦੁਨੀਆ ਦੇ ਵਿੱਚ ਵਿਚਰਦੇ, ਪਰ ਉਸ ਵੇਲੇ ਮਨੁੱਖ ਸਿਆਣਾ ਹੁੰਦਾ, ਉਹ ਚੀਜ਼ ਦਾ ਉਸ ਨੂੰ ਉਸ ਵੇਲੇ ਪਤਾ ਲੱਗ ਜਾਂਦਾ। ਜੋਤੀ ਜੋਤ ਸਮਾਣੀ ਭੀਤਰ ਤਾਂ ਛੋਡੇ ਮਾਇਆ ਕੇ ਲਾਹੇ। ਮਹਾਰਾਜ ਜੀ ਕਹਿੰਦੇ ਫਿਰ ਛੱਡ ਦਿੰਦਾ ਮਨੁੱਖ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਫਿਰ ਮਹਾਰਾਜ ਜੀ ਕਹਿੰਦੇ ਉਹ ਦਿਖਦਾ ਸਰੂਪ, ਸਰਬ ਜੋਤ ਰੂਪ ਤੇਰਾ ਦੇਖਿਆ। ਮਹਾਰਾਜ ਜੀ ਕਹਿੰਦੇ ਹੁਣ ਦਿਖਦਾ ਤੂੰ, ਹੁਣ ਨਜ਼ਰ ਆਉਂਦਾ, ਕਿਉਂਕਿ ਤੇਰਾ ਸਰੂਪ ਦੇਖ ਲਿਆ ਬੰਦਗੀ ਸਿਮਰਨ ਕਰਕੇ। ਸਗਲ ਭਵਨ ਤੇਰੀ ਮਾਇਆ, ਇਹ ਭਵਨ ਹੈ ਨਾ ਸੰਸਾਰ ਸ੍ਰਿਸ਼ਟੀ, ਇਹ ਤੇਰੀ ਮਾਇਆ ਹੈ। ਫਿਰ ਇਹ ਐ ਕਵਾਂਗੇ, ਫਿਰ ਪਤਾ ਲੱਗ ਜਾਏਗਾ ਕਿ ਉਹਦੀ ਮਾਇਆ ਰਚੀ ਹੋਈ ਹੈ, ਇਹ ਮਾਇਆਵਤੀ ਹੈ ਸੰਸਾਰ, ਮਾਇਆ ਤੋਂ ਪੈਦਾ ਹੋਇਆ। ਅੱਜ ਹੁਕਮਨਾਮਾ ਆਇਆ ਨਾ ਭਗਤ ਨਾਮਦੇਵ ਜੀ ਦਾ, ਤੇ ਉੱਥੇ ਨਾਮਦੇਵ ਜੀ ਨੇ ਵੀ ਸਵਾਲ ਕੀਤਾ ਸੀ ਆਪਣੇ ਗੁਰੂ ਅੱਗੇ।
ਮਹਾਰਾਜ ਜੀ ਕਹਿੰਦੇ ਕੀ ਲੀਲਾ ਹੈ, ਕੀ ਮਾਇਆ? ਆਪਣੇ ਗੁਰੂ ਨੂੰ ਸਵਾਲ ਕੀਤਾ ਸੀ ਉਹਨਾਂ। ਕਹਿੰਦੇ ਸੰਸਾਰ ਕੈਸਾ ਹੈ, ਕਿਸ ਤਰ੍ਹਾਂ ਪੈਦਾ ਹੋਇਆ? ਤੇ ਜਵਾਬ ਮਿਲਿਆ ਸੀ ਉਹਨਾਂ ਨੂੰ। ਕਹਿੰਦੇ ਮਾਇਆ ਤੋਂ ਸੰਸਾਰ ਪੈਦਾ ਕੀਤਾ ਪਰਮੇਸ਼ਰ ਨੇ। ਸਾਰੀ ਮਾਇਆ ਹੀ ਨਾ ਉਹਦੀ ਸ੍ਰਿਸ਼ਟੀ। ਕਈ ਰੂਪ ਹਨ ਮਾਇਆ ਦੇ, ਜਿਹਦੇ ਵਿੱਚ ਅਸੀਂ ਖੁੱਬੇ ਰਹਿੰਦੇ ਹਾਂ, ਜੁੜੇ ਰਹਿੰਦੇ ਹਾਂ, ਮੋਹ ਕਰਦੇ ਹਾਂ ਉਹ ਮਾਇਆ ਦੇ ਨਾਲ। ਉਹ ਮਾਇਆ ਹੀ ਹੈ ਸਾਰੇ ਜੀਵ, ਸਾਰੀਆਂ ਪਦਾਰਥ। ਤੇ ਉਹ ਜਵਾਬ ਦਿੱਤਾ ਸੀ ਨਾਮਦੇਵ ਜੀ ਨੂੰ। ਕਹਿੰਦੇ ਮੈਂ ਤੇਰੇ ਦਰ ਤੇ ਆਇਆ ਹਾਂ, ਮੈਂ ਨਾਮਦੇਵ ਹਾਂ, ਮੈਂ ਸਵਾਲ ਦਾ ਜਵਾਬ ਲੈਣ ਆਇਆ ਹਾਂ। ਅੱਜ ਦਾ ਜਿਹੜਾ ਸ਼ਬਦ ਹੈ, ਅੱਜ ਦਾ ਹੁਕਮ ਹੈ। ਤੇ ਜਵਾਬ ਦਾ ਫਿਰ ਅੰਸਰ ਮਾ ਭਗਤ ਜੀ ਨੂੰ ਦਿੱਤਾ ਸੀ ਪਰਮੇਸ਼ਰ ਨੇ, ਠਾਕਰ ਨੇ। ਭਗਤ ਨਾਮਦੇਵ ਜੀ ਦੇ ਗੁਰੂ ਨੇ ਆਨਸਰ ਦਿੱਤਾ, ਕਹਿੰਦੇ ਸੰਸਾਰ ਇਸ ਤਰ੍ਹਾਂ ਬਣਿਆ, ਪੁਰਖ ਦਮ ਉਹ ਪਰਮੇਸ਼ਰ ਹੈ ਪ੍ਰਮਾਤਮਾ, ਉਹਨੇ ਪਹਿਲੋਂ ਮਾਇਆਵਤੀ ਪੈਦਾ ਕੀਤੀ, ਮਾਇਆ ਵਿੱਚ ਹੀ ਦੁਨੀਆ ਦਾ ਵਿਸਥਾਰ ਕਰਤਾ, ਸ੍ਰਿਸ਼ਟੀ ਨੂੰ ਪੈਦਾ ਕਰਤਾ। ਇਹ ਜਿੰਨੇ ਸਰੀਰ ਹਨ, ਜਿੰਨੇ ਰੂਪ ਦੇਖਦੇ ਆ, ਮਾਇਆ ਦੇ ਹੀ ਹਨ ਸ੍ਰਿਸ਼ਟੀ ਦੇ ਵਿੱਚ। ਇਹ ਇੱਕ ਦਿਨ ਢਹਿ ਜਾਂਦੇ ਹਨ, ਜਿਵੇਂ ਇੱਕ ਕੱਚਾ ਖਿਡੌਣਾ ਢਹਿੰਦਾ ਨਾ ਮਿੱਟੀ ਦਾ, ਉਸੇ ਤਰ੍ਹਾਂ ਹੀ ਇਹ ਸੰਸਾਰ ਕੋਈ ਖਿਡੌਣਾ। ਨਾਨਕ ਕਹੇ ਵਿਚਾਰਾ। ਮਹਾਰਾਜ ਜੀ ਕਹਿੰਦੇ, ਉਹ ਪਾਤਸ਼ਾਹ ਜੀ ਕਹਿੰਦੇ, ਉਹ ਨਾਨਕ ਵਿਚਾਰਾ ਕੀ ਕਰ ਸਕਦਾ ਫਿਰ, ਜਦੋਂ ਸ਼ਬਦ ਦੇ ਰਾਹੀਂ ਉਹ ਅਨਾਦ ਧੁਨ ਹਿਰਦੇ ਵਿੱਚ ਸੜ ਗਈ, ਮਨ ਜਿਹੜਾ ਹੈ ਉਹ ਵਿਕਾਰਾਂ ਦੀ ਗੰਦਗੀ ਨਾਲੋਂ ਹਟ ਕੇ ਸੱਚੇ ਨਾਮ ਦੇ ਧੁਨ ਦੇ ਨਾਲ ਰੱਜ ਜਾਵੇਗਾ, ਉਹਦੇ ਤੇ ਨਾਮ ਦਾ ਰੰਗ ਚੜ ਜਾਵੇਗਾ। ਮਹਾਰਾਜ ਜੀ ਕਹਿੰਦੇ ਫਿਰ ਕੋਈ ਨਹੀਂ ਕੁਝ ਵਿਗਾੜ ਸਕਦਾ, ਉਹਦੇ ਵਿੱਚ ਲੀਨ ਹੋ ਜਾਵੇਗਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਉਪਦੇਸ਼ ਦਿੰਦੇ ਹਨ, ਉੱਥੇ ਨਾਮ ਦੀਆਂ ਬਰਕਤਾਂ ਦਰਸਾਉਂਦੇ ਹਨ ਤੇ ਸਾਨੂੰ ਨਾਲ ਰਸਤਾ ਦੱਸਦੇ ਹਨ ਜ਼ਿੰਦਗੀ ਦਾ ਕਿ ਕਿਸ ਤਰ੍ਹਾਂ ਉਹ ਮਾਲਕ ਦੇ ਸੱਚੀ ਬੰਦਗੀ ਨਾਲ, ਨਾਮ ਨਾਲ ਜੁੜ ਕੇ ਮਨੁੱਖ ਪਾਸ ਹੁੰਦਾ ਹੈ। ਜਿੱਥੇ ਸੰਸਾਰੀ ਅਸੀਂ ਪੜ੍ਹਾਈ ਕਰਕੇ ਪਾਸ ਹੁੰਦੇ ਹਾਂ, ਗੁਣ ਲੈ ਕੇ ਅਸੀਂ ਡਿਗਰੀਆਂ ਲੈ ਲੈਂਦੇ ਹਾਂ, ਇਸੇ ਤਰ੍ਹਾਂ ਨਾਮ ਦੀ ਪੜ੍ਹਾਈ ਹੈ, ਇਹਨੂੰ ਪੜ੍ਹ ਕੇ ਅਸੀਂ ਉਹਦੇ ਨਜ਼ਦੀਕ ਆ ਜਾਂਦੇ ਹਾਂ। ਜਦੋਂ ਉਹਨੂੰ ਪੜ੍ਹਦੇ ਨਹੀਂ, ਉਹਦੇ ਤੋਂ ਦੂਰ ਚਲੇ ਜਾਂਦੇ ਹਾਂ। ਇੰਨਾ ਕੋਈ ਫਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।